ਕਪਾਹ ਕਮਾਈ ਕਰੇ ਤੇ ਚਾਦਰ ਦੇ ਰੂਪ ਵਿੱਚ ਵਿਤਕਰੇ ਤੋਂ ਮੁਕਤ ਹੋ ਜਾਂਦੀ ਏ। ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨੂੰ ਕਮਾਉਣ ਵਾਲਾ ਵਿਤਕਰੇ ਤੋਂ ਮੁਕਤ ਹੋ ਜਾਂਦਾ ਹੈ। ਬਾਬਾ ਜੀ ਨੇ ਕਿਹਾ ਕੱਲਾ ਸਿੱਖਾਂ ਲਈ ਇੱਥੇ ਲਿਖਿਆ ਵੀ ਸਿੱਖੋ ਤੁਹਾਡੇ ਵਾਸਤੇ ਗੁਰੂ ਗ੍ਰੰਥ ਸਾਹਿਬ ਭੋਜਨ ਰੱਖ ਦਿੱਤਾ, ਦੂਜਾ ਆਇਆ ਉਹਨੂੰ ਕੁੱਟ ਕੇ ਬਾਹਰ ਕੱਢਿਆ ਜੇ। ਬਾਹਮਣ ਕਹਿੰਦਾ ਹੈ ਨਾਮਦੇਵ ਨੂੰ ਠੁੱਡੇ ਮਾਰ ਕੇ ਬਾਹਰ ਕੱਢੋ, ਇਹ ਸ਼ੂਦਰ ਨੂੰ ਕੋਈ ਹੱਕ ਨਹੀਂ ਇੱਥੇ ਇੱਕ ਤਾਰਾ ਪਕੜ ਕੇ ਗਾਏ। ਉਹਨਾਂ ਠੁੱਡੇ ਮਾਰ ਕੇ ਬਾਹਰ ਕੱਢਿਆ। ਰੱਬ ਨੇ ਕਿਹਾ ਸਿਸਟਮ ਇਹ ਮੰਦਰ ਦਾ ਅੰਦਰ ਤੇਰੇ ਕਬਜ਼ੇ 'ਚ ਹੋ ਸਕਦਾ ਹੈ, ਪਰ ਮੈਂ ਮੰਦਰ ਦਾ ਮੂੰਹ ਘੁਮਾ ਕੇ ਉਧਰ ਕਰ ਦਿਆਂਗਾ ਜਿੱਥੇ ਸ਼ਬਦ ਗਾਣ ਵਾਲਾ ਬੈਠਾ ਹੋਇਆ ਹੈ। ਰੂਹਾਨੀਅਤ ਦੀ ਖੇਡ ਬੜੀ ਉੱਚੀ ਹੈ। ਸਤਿਗੁਰੂ ਨੇ ਕਿਹਾ ਜੇ ਕੋ ਖਾਵੈ, ਜਿਹੜਾ ਇਸ ਭੋਜਨ ਨੂੰ ਖਾਏਗਾ, ਪਰ ਅਗਲੀ ਗੱਲ ਕੱਲਾ ਖਾਈ ਨਾ ਜਾਏ, ਜਿਹੜਾ ਇਸ ਭੋਜਨ ਨੂੰ ਪਚਾਏਗਾ, ਕਿਉਂਕਿ ਖੁਰਾਕ ਵੀ ਤਾਂ ਪਚਦੀ ਜੇ ਅੰਦਰ ਕੁਝ ਹੋਵੇਗਾ ਤਾਂ। ਮਾੜਾ ਬੰਦਾ ਖੁਰਾਕ ਨਹੀਂ ਪਚਾ ਸਕਦਾ। ਗੁਰੂ ਗ੍ਰੰਥ ਸਾਹਿਬ ਦੀਆਂ ਲੜੀਆਂ ਚੱਲਦੀਆਂ ਨਹੀਂ ਜੀ, ਭੋਜਨ ਚੱਲਦਾ ਪਿਆ। ਇੱਥੇ ਆਪਾਂ ਵੀ ਪ੍ਰਕਾਸ਼ ਕੀਤਾ, ਕਰਨੇ ਚਾਹੀਦੇ ਨੇ ਸਹਿਜ ਪਾਠ, ਪਰ ਇਸ ਭੋਜਨ ਨੂੰ ਛਕੀਏ ਤੇ ਪਚਾ ਲਈਏ। ਗੁਰੂ ਗ੍ਰੰਥ ਸਾਹਿਬ ਨੂੰ ਇੰਡਸਟਰੀ ਪਲੀਜ਼ ਮਤ ਬਣਾਈਏ। ਇਹ ਨਿੰਦਿਆ ਸ਼ਬਦ ਨਹੀਂ। ਇਹਨੂੰ ਖਾ ਤੇ ਇਹਨੂੰ ਪਚਾ, ਜਿੱਦਣ ਪਚਾ ਲਏਗਾ ਫਿਰ ਦੇਖ। ਅੱਜ ਖਾਧਾ ਜਾਂਦਾ ਪਰ ਪਚਾਇਆ ਨਹੀਂ ਜਾ ਰਿਹਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਿਵੇਂ ਕਰੀਏ? ਮੇਰੀ ਬੇਨਤੀ ਹੈ ਕਿ ਜਦੋਂ ਸਾਡੀ ਸੁਰਤ ਸ਼ਬਦ ਨਾਲ ਜੁੜੇਗੀ, ਇੱਕ ਉਦਾਹਰਨ ਦੇ ਕੇ ਅੱਗੇ ਤੁਰਾਂਗਾ। ਪਾਠ ਸਾਰੇ ਕਰੋ, ਭਾਵੇਂ ਕੀਰਤਨੀ ਹੈ, ਪ੍ਰਚਾਰਕ ਹੈ, ਗ੍ਰੰਥੀ ਹੈ, ਸੰਗਤ ਹੈ, ਭਾਵੇਂ ਤੁਸੀਂ ਜਿੰਨੇ ਮਰਜ਼ੀ ਧਰਮੀ ਹੋ, ਪਰ ਗੁਰੂ ਗ੍ਰੰਥ ਸਾਹਿਬ ਦੇ ਇੱਕ ਪੱਤਰ ਹੀ ਰੋਜ਼ ਕਰ ਲਓ ਗੁਰਮੁਖੋ। ਇੱਕ ਪੱਤਰਾ ਕਰੋਗੇ, ਇੱਕ ਅੰਗ ਕਰੋਗੇ, 4 ਸਾਲਾਂ 'ਚ ਦਰਸ਼ਨ ਹੋ ਜਾਣਗੇ। ਮੈਂ ਕਹਿਣਾ ਹੁੰਦਾ 4 ਪੱਤਰੇ ਰੋਜ਼ ਕਰ ਲੋਗੇ, ਇੱਕ ਸਾਲ ਵਿੱਚ ਦਰਸ਼ਨ ਹੋ ਜਾਣਗੇ। 4 ਅੰਗ ਸਿਰਫ ਜੀ, 4 ਅੰਗ ਮੈਂ ਕਹਿਣਾ। ਇੱਕ ਪੁਰਬ ਨੂੰ ਸ਼ੁਰੂ ਕਰੋ, ਦੂਜੇ ਪੁਰਬ ਤੱਕ। ਹੁਣ ਪਾਠ ਕਰੀਏ ਕਿਵੇਂ? ਪੰਜਾਬੀ ਪੜ੍ਹ ਕੇ ਪਾਠ ਨਹੀਂ ਹੋਣਾ। ਇੱਥੇ ਇੱਕ ਵਾਰ ਕਿਹਾ ਸੀ ਮੈਂ, ਜਿੰਨੀ ਦੇਰ ਤੱਕ ਸੰਥਿਆ ਨਹੀਂ ਕਰਦੇ। ਸਾਡੇ 'ਚ ਚਾਹ ਹੈ, ਇਹਨੂੰ ਮੈਂ ਨਿੰਦਾ ਕਾ ਨਹੀਂ। ਅਸੀਂ ਚਾਹੁੰਦੇ ਹਾਂ ਸਾਡੀ ਬੇਟੀ ਗੁਰੂ ਚਰਨਾਂ ਨਾਲ ਜੁੜ ਜਾਏ, ਪੁੱਤਰ ਸਾਡਾ ਬਾਬਾ ਜੀ ਦੇ ਚਰਨਾਂ ਨਾਲ ਲੱਗ ਗਿਆ, ਇਹਨੂੰ ਬਾਬਾ ਜੀ ਦੇ ਚਰਨੀ ਲਾਤਾ। ਪਰ ਗੁਰਮੁਖੋ ਪੰਜਾਬੀ ਪੜ੍ਹ ਕੇ ਚਰਨੀ ਨਹੀਂ ਲੱਗਿਆ ਜਾਂਦਾ। ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਲਈ ਸੰਥਿਆ ਲੈਣੀ ਲਾਜ਼ਮੀ ਹੈ। ਸੰਥਿਆ ਤੋਂ ਬਿਨਾਂ ਪਾਠ ਨਹੀਂ ਹੋਣਾ, ਕਿਉਂਕਿ ਲਗਾ ਮਾਤਰਾ ਸਿਹਾਰੀ ਬਿਆਰੀ ਕਰਨਾ ਕਿੱਥੇ ਬੋਲਣਾ ਸੀ। ਜਦੋਂ ਆਸਾ ਕੀ ਵਾਰ ਦੀ ਕਥਾ ਚੱਲੀ, ਆਪਾਂ ਯਤਨ ਕਰਦੇ ਸਾਂ ਉਚਾਰਨ ਸੰਬੰਧੀ, ਤੇ ਤਕਰੀਬਨ ਆਸਾ ਦੀ ਵਾਰ ਵਿੱਚ 95% ਜਿਹੜਾ ਉਚਾਰਨ ਗਲਤ ਹੁੰਦਾ ਹੈ। ਲਗਾ ਮਾਤਰਾ ਛੁਟੀਂਦੀਆਂ ਪਈਆਂ, ਉਚਾਰਨ ਹੀ ਸ਼ੁੱਧ, ਕਿਉਂਕਿ ਸੰਥਿਆ ਕੋਈ ਨਹੀਂ। ਦੇਖੋ ਸਿੱਖਣ ਦਾ ਯਤਨ ਕਰੋ, ਬੜਾ ਆਨੰਦ ਆਏਗਾ। ਸੰਥਿਆ ਪਾਠ ਕਰਾਂਗੇ ਤੇ ਤੁਸੀਂ ਹੈਰਾਨ ਹੋਵੋਗੇ, ਅਰਥ ਆਪਣੇ ਆਪ ਹੋਈ ਜਾਣਗੇ।
ਸੰਥਿਆ ਪਾਠ 'ਚ। ਅਜੇ ਵੀ ਸ਼੍ਰੋਮਣੀ ਕਮੇਟੀ ਧਰਮ ਪ੍ਰਚਾਰ ਕਮੇਟੀ ਕੋਲੋਂ 3 ਪੋਥੀਆਂ ਮਿਲਦੀਆਂ ਨੇ, ਸ਼ੁਰੂਆਤ ਉੱਥੋਂ ਚਾਹੀਦੀ ਹੈ। ਹੁਣ ਇਹ ਨਾ ਕਿ ਵੀ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਤੋੜਨ ਦੀ ਗੱਲ ਕਰ ਰਿਹਾ, ਪੰਜਾਬੀ ਪੜ੍ਹ ਕੇ ਕਿਵੇਂ, ਪੰਜਾਬੀ ਪੜ੍ਹ ਕੇ ਇੱਕ ਰਸਤਾ ਸਾਫ਼ ਹੋ ਜਾਣਾ, ਕਿਉਂਕਿ ਪੰਜਾਬੀ ਤੋਂ ਬਿਨਾਂ ਗੁਰੂ ਗ੍ਰੰਥ ਸਾਹਿਬ ਦਾ ਸ਼ੁੱਧ ਉਚਾਰਨ ਕੋਈ ਨਹੀਂ ਹੋਣਾ। ਤੁਸੀਂ ਹਿੰਦੀ ਦੇ ਗੁਟਕੇ ਜਿਹੜੇ ਪੜ੍ਹਦੇ ਹੋ, ਛੋਟੇ ਈ ਕੀ ਮਾਤਰਾ, ਛੋਟੀ ਈ ਕੀ ਮਾਤਰਾ, ਬੜੀ ਈ ਕੀ ਮਾਤਰਾ, ਊ ਕੀ ਮਾਤਰਾ, ਬੜੇ ਊ ਕੀ ਮਾਤਰਾ, ਅੰਗ ਉਹ। ਹੁਣ ਜਪ ਦੇ ਥੱਲੇ ਔਂਕੜ ਏ, ਤੇ ਜਿਸ ਬੱਚੇ ਨੇ ਵਿਚਾਰੇ ਦੇਵਨਾਗਰੀ ਪੜ੍ਹੀ, ਉਹ ਪੈ ਦੇ ਥੱਲੇ ਛੋਟੇ ਊ ਕੀ ਮਾਤਰਾ, ਉਹ ਵਿਚਾਰਾ ਜਪੂ ਪੜ੍ਹੀ ਜਾਏਗਾ, ਪੜ੍ਹਦਾ ਕੇਰੀ। ਆਨੰਦ ਦੇ ਥੱਲੇ ਔਂਕੜੇ ਛੋਟੇ ਊ ਕੀ ਮਾਤਰਾ, ਕਈ ਵਾਰੀ ਆਨੰਦੂ ਪੜ੍ਹਦੇ। ਉੱਥੇ ਗੁਰਮੁਖੀ ਲਿਪੀ ਤੇ ਖਾਸ ਕਰਕੇ ਪੰਜਾਬੀ ਤੇ ਗੁਰਬਾਣੀ ਵਿਆਕਰਣ ਇਹ ਸਮਝਣਾ ਪਏਗਾ, ਜਿਹੜੀ ਔਂਕੜ ਇੱਥੇ ਪਾਈ ਇਹਦੇ ਅਰਥ ਕੀ ਨੇ, ਜਿਹੜੀ ਸਿਹਾਰੀ ਲੱਗੀ ਇਹਦਾ ਮਤਲਬ ਕੀ ਹੈ। ਮੈਂ ਤਾਂ ਬੇਨਤੀ ਕੀਤੀ ਹੈ, ਇਕੱਲਾ ਕਥਾਵਾਚਕਾਂ ਦਾ ਵਿਸ਼ਾ ਨਹੀਂ, ਹਰ ਸਿੱਖ ਇਸ ਨੂੰ ਜ਼ਿੰਦਗੀ 'ਚ ਕਮਾਏ। ਪਹਿਲੀ ਪੋਥੀ ਹੈ ਜੀ ਪੰਜ ਗ੍ਰੰਥੀ, ਦੂਜੀ ਪੋਥੀ ਹੈ 22 ਵਾਰਾਂ, ਤੀਜੀ ਪੋਥੀ ਹੈ ਭਗਤ ਬਾਣੀ। ਵਾਹਿਗੁਰੂ ਦਾ ਸ਼ੁਕਰ ਹੈ ਤਿੰਨੇ ਪੋਥੀਆਂ ਸ਼੍ਰੋਮਣੀ ਕਮੇਟੀ ਕੋਲੋਂ ਅਜੇ ਮਿਲਦੀਆਂ ਨੇ। ਜਦੋਂ ਪਹਿਲੀ ਪੋਥੀ ਦੀ ਸੰਥਿਆ ਦਿੱਤੀ ਜਾਂਦੀ ਬੱਚੇ ਨੂੰ, ਸ਼ੁਰੂ ਕਰੋ ਘਰੋਂ, ਪਹਿਲੀ ਪੋਥੀ ਤੋਂ, ਪੰਜ ਗ੍ਰੰਥੀ ਤੋਂ। ਪੰਜ ਗ੍ਰੰਥੀ ਚ ਸੁਖੈਨਤਾ ਨਾਲ ਜਪਜੀ ਸਾਹਿਬ, ਆਨੰਦ ਸਾਹਿਬ, ਸੁਖਮਨੀ ਸਾਹਿਬ, ਸਿੱਧ ਗੋਸ਼ਟ, 52 ਅੱਖਰੀ ਬਾਣੀ ਆ ਗਈ। ਉਸ ਤੋਂ ਬਾਅਦ ਅੱਗੇ ਫਿਰ ਆਓ 22 ਵਾਰਾਂ, 22 ਵਾਰਾਂ ਦੀ ਪੋਥੀ। ਉਸ 22 ਵਾਰਾਂ ਵਿੱਚੋਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਚ ਵਾਰਾਂ ਨੇ ਉਹਦਾ ਉਚਾਰਨ। ਤੀਸਰੀ ਪੋਥੀ ਹੈ ਜੀ ਭਗਤ ਬਾਣੀ। ਭਗਤ ਬਾਣੀ ਵਿੱਚ ਭਗਤਾਂ ਦੀ ਬਾਣੀ, ਸਵਈਏ ਤੇ ਸ਼ਲੋਕ ਸੰਸਕ੍ਰਿਤੀ ਆ ਜਾਣਾ। ਤਿੰਨ ਪੋਥੀਆਂ ਦੀ ਜਦੋਂ ਸੰਥਿਆ ਹੋ ਜਾਏ, ਫਿਰ ਗੁਰਮੁਖੋ ਗੁਰੂ ਗ੍ਰੰਥ ਸਾਹਿਬ ਨੇੜੇ ਲਿਆਓ ਤੇ ਨਾਲ ਫਿਰ ਪੋਥੀਆਂ ਦੋ ਮਿਲਦੀਆਂ ਨੇ ਸੰਥਿਆ ਸੈਂਚੀਆਂ। ਤੁਸੀਂ ਦੇਖਿਆ ਹੋਣੇ ਜਿਹੜੀਆਂ ਪੋਥੀਆਂ ਘਰਾਂ 'ਚ ਨੇ ਉੱਤੇ ਲਿਖਿਆ ਸੰਥਿਆ ਸੈਂਚੀ ਭਾਗ ਪਹਿਲਾ, ਭਾਗ ਦੂਜਾ। ਉਹ ਜਦੋਂ ਸੰਥਿਆ ਕਰਾਂਗੇ, ਇਹ ਯਤਨ ਕਰੋ, ਰੱਬ ਨੇ ਬਹੁਤ ਕੁਝ ਤੁਹਾਨੂੰ ਦਿੱਤਾ, ਦੌਲਤ ਦੀ ਕਮੀ ਨਹੀਂ। ਮੰਨ ਲਓ ਜੇ ਗੁਰਦੁਆਰੇ 'ਚ ਪ੍ਰਬੰਧ ਨਹੀਂ ਤੇ ਜੇ 50,000 ਲੱਖ ਰੁਪਈਆ, ਦੁੱਖ ਇਸ ਚੀਜ਼ ਦਾ, ਇੱਥੇ ਨਿਆਣਿਆਂ ਨੂੰ ਡਾਂਸ ਦੀਆਂ ਕਲਾਸਾਂ ਲਈ ਲੋਕੀ ਲੱਖਾਂ ਰੁਪਈਆ ਦਿੰਦੇ ਆ। ਇਸ ਤਰ੍ਹਾਂ ਹੀ ਹੈ ਨਾ, ਹਮਾਰੇ ਘਰ ਮੇਂ ਸ਼ਾਦੀ ਹੈ, ਬੱਚੋਂ ਕੋ ਡਾਂਸ ਸਿਖਾ ਦੋ। ਜਵਾਨ ਕੁੜੀਆਂ ਨੂੰ ਨੱਚਣ ਵਾਲਿਆਂ ਨੂੰ ਪੈਸੇ ਦਿੰਦੇ ਆ ਜੀ ਸਿੱਖ, ਲੱਖਾਂ ਰੁਪਈਆ ਦਿੰਦੇ ਹੋ ਤੁਸੀਂ। ਮੈਂ ਤੁਸੀਂ ਲਫ਼ਜ਼ ਇਸ ਕਰਕੇ ਤੁਹਾਨੂੰ ਟਾਰਗੇਟ ਨਹੀਂ, ਮੈਂ ਸਿੱਖ ਲਈ ਵਰਤਨੇ। ਹਿਜੜਾ ਨੱਚਣ ਆਉਂਦਾ ਹੈ, ਲੱਖਾਂ ਲੈਂਦਾ ਹੁਣ ਉਹ ਵੀ। ਉਹ ਗੁਰਸਿੱਖੋ, ਜੇ ਗੁਰਮੁਖ ਪਿਆਰਾ ਕੋਈ ਕਮਾਈ ਵਾਲਾ ਸ਼ੁੱਧ ਪਾਠੀ ਮਿਲਦਾ ਹੈ, ਉਹਨੂੰ ਘਰ 'ਚ ਛੁੱਟੀਆਂ ਦਾ ਕਿਤੇ 1.5 ਮਹੀਨਾ 2 ਮਹੀਨੇ ਬੁਲਾ ਕੇ ਜੇ 50,000 ਨਾਲ ਸੇਵਾ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਆ ਜਾਏ, ਜ਼ਿੰਦਗੀ ਸਭ ਕੁਝ ਸਿੱਖ ਜਾਓਗੇ।
ਅਸੀਂ ਕਦੀ ਨਹੀਂ ਕੋਈ ਮਹੱਲੇ 'ਚ ਇਕੱਠੇ ਹੋ ਜਾਓ ਚਾਰ ਘਰ, ਉਹਨੂੰ ਕਹੋ ਵੀ ਭਾਈ ਸਾਹਿਬ ਪ੍ਰਸ਼ਾਦੇ ਪਾਣੀ ਦਾ ਰੋਟੀ ਦਾ ਪ੍ਰਬੰਧ ਅਸੀਂ ਕਰਾਂਗੇ, ਤੁਸੀਂ ਸਾਡੇ ਬੱਚਿਆਂ ਨੂੰ ਇਹ ਪੂਰੇ ਦਾ ਪੂਰਾ ਮਹੀਨਾ ਛੁੱਟੀਆਂ ਦਾ ਜਿਹੜਾ ਸੰਥਿਆ ਕਰਾਣੀ ਹੈ, ਮੈਂ ਬੇਨਤੀ ਕਰਾਂਗਾ ਇੱਕ ਵਾਰੀ ਬੱਚੇ ਨੂੰ, ਧੀ ਨੂੰ ਸੰਥਿਆ ਦੇ ਦਿਓਗੇ ਨਾ, ਤੇ ਜਿੰਨੀ ਦੇਰ ਤੱਕ ਜਿਉਂਦੀ ਪੁੱਤ ਪੋਤੇ ਪੜਪੋਤਿਆਂ ਤੱਕ ਗੁਰਬਾਣੀ ਨੂੰ ਅੱਗੇ ਚਲਾਏਗੀ। ਤੁਹਾਡੇ 'ਚ ਕਈ ਐਸੇ ਬੈਠੇ ਹੋਣਗੇ ਜਿਨ੍ਹਾਂ ਦੇ ਬਜ਼ੁਰਗ ਜਾ ਚੁੱਕੇ ਨੇ, ਪਰ ਅੱਜ ਵੀ ਉਹ ਕਹਿਣਗੇ ਸਾਡੇ ਮਾਤਾ ਜੀ ਪਿਤਾ ਜੀ ਕਹਿੰਦੇ ਸਨ ਸਕੂਲ ਜਾਣ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰ ਲੈ, ਸਕੂਲ ਜਾਣ ਤੋਂ ਪਹਿਲਾਂ ਗੁਰਦੁਆਰੇ ਮੱਥਾ ਟੇਕ ਆਵੀਂ। ਗੁਰਮੁਖੋ, ਭਾਵੇਂ ਉਹ ਬਿਰਧ ਹੋ ਗਏ ਨੇ, ਪਰ ਮਾਂ ਬਾਪ ਦੀ ਉਹ ਚੀਜ਼, ਕੱਪੜੇ ਲੈ ਕੇ ਦਿੱਤੇ ਪੁਰਾਣੇ ਹੋ ਗਏ, ਘਰ ਪੁਰਾਣੇ ਹੋ ਗਏ, ਪਰ ਜਿਹੜਾ ਜਪਜੀ ਮਾਂ ਨੇ ਦੁੱਧ ਚੁੰਘਾਂਦਿਆਂ ਚੇਤੇ ਕਰਾਇਆ, ਤੁਹਾਡੇ ਮੂੰਹ ਚੋਂ ਦੰਦ ਵੀ ਨਿਕਲ ਜਾਣਗੇ, ਪਰ ਮਾਂ ਦਾ ਜਪਜੀ ਫਿਰ ਵੀ ਸਰੀਰ ਵਿੱਚੋਂ ਨਹੀਂ ਜਾਏਗਾ। ਮੈਂ ਬੇਨਤੀ ਕਰਾਂਗਾ ਯਤਨ ਕਰੋ ਸੰਥਿਆ। ਫਿਰ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਪਾਠ ਕਰਨਾ, ਆਪੋ ਆਪਣਾ ਤਰੀਕਾ ਹੈ ਨਾ ਜੀ। ਮੈਂ ਤਾਂ ਕਹਿੰਦਾ ਜਦ ਜਿਉਂ-ਜਿਉਂ ਬਾਣੀ ਆਉਂਦੀ ਹੈ ਨਾ, ਕਿਸੇ ਗੁਰਮੁਖ ਦੀ ਨਹੀਂ ਸੰਗਤ ਮਿਲਦੀ ਤੇ ਭਾਵ ਨਾਲ ਸੰਗਤ ਬਣਾ ਲਓ। ਮੰਨ ਲਓ ਅਸੀਂ ਜਪਜੀ ਸਾਹਿਬ ਦਾ ਪਾਠ ਕਰ ਰਹੇ ਹਾਂ, ਇੱਕੋ ਦਮ ਭਾਵ ਕਿਉਂ ਨਹੀਂ ਬਣਾਉਂਦੇ ਕਿ ਮੇਰਾ ਗੁਰੂ ਨਾਨਕ ਸਾਹਿਬ ਬੈਠਾ ਹੈ, ਮੇਰੇ ਮੰਜੇ ਤੇ ਬੈਠਾ ਹੈ, ਮੈਂ ਉਹਦੇ ਚਰਨਾਂ 'ਚ ਬਹਿ ਕੇ ਜਪਜੀ ਸਾਹਿਬ ਪੜ੍ਹਨ ਲੱਗਾ। ਮੈਨੂੰ ਯਾਦ ਹੈ ਸਾਡੇ ਪੁਰਾਣੇ ਬਜ਼ੁਰਗ, ਇਹਨੂੰ ਖੱਬੇ ਸੱਜੇ ਦਾ ਵਿਚਾਰ ਨਾ ਕਰਨਾ, ਜਦੋਂ ਨਿਤਨੇਮ ਕਰਨਾ ਤੇ ਮੂੰਹ ਸਰਾਣੇ ਵਾਲੇ ਪਾਸੇ ਕਰ ਲੈਣਾ ਜੀ, ਪੈਂਦਾਂ ਵਾਲੇ ਪਾਸੇ ਪਿੱਠ ਕਰਦੇ ਸਨ। ਹੁਣ ਜੇ ਕੋਈ ਕਹੇਗਾ ਕਰਮਕਾਂਡ ਬਾਹਮਣਵਾਦ, ਬਾਹਮਣਵਾਦ ਨਹੀਂ, ਉਹਦੇ ਵਿੱਚੋਂ ਭਾਅ ਬਣਦਾ ਸੀ ਕਿ ਮੇਰਾ ਗੁਰੂ ਜਿਹੜਾ ਹੈ ਉਹ ਸਰਾਣੇ ਬੈਠਾ ਹੈ, ਮੈਂ ਪੈਂਦੀ ਬੈਠ ਕੇ ਗੁਰੂ ਨੂੰ ਬੋਲ ਸੁਣਾਉਣ ਲੱਗਾ। ਸੁਖਮਨੀ ਸਾਹਿਬ ਪੜ੍ਹਦੇ ਹੋ, ਗੁਰੂ ਅਰਜਨ ਦੇਵ ਦਾ ਭਾਵ ਪੈਦਾ ਕਰੋ। ਗੁਰੂ ਰਾਮਦਾਸ ਦੀ ਬਾਣੀ ਪੜ੍ਹਦੇ ਹੋ, ਕਬੀਰ ਸਾਹਿਬ ਨੂੰ ਪੜ੍ਹਦੇ ਹੋ, ਭਾਵ ਪੈਦਾ ਕਰੋ। ਅਸੀਂ ਕਹਿੰਦੇ ਹਾਂ, ਕਈ ਵਾਰੀ ਪੁੱਛਦਾ ਕੋਈ ਬ੍ਰਹਮ ਗਿਆਨੀ ਦੁਨੀਆ 'ਚ ਹੈ, ਮੈਂ ਕਹਿੰਦਾ 6-10 ਗੁਰੂ ਸਾਹਿਬਾਨਾਂ ਦੀ ਜੋਤ, 15 ਭਗਤ, 11 ਭੱਟ, ਰਬਾਬੀ, ਰਾਗੀ, ਗੁਰੂ ਕੇ ਸਿੱਖ ਬੈਠੇ ਨੇ ਗੁਰਮੁਖੋ, ਇਹਨਾਂ ਦੇ ਸ਼ਬਦ ਦੀ ਛੂਹ ਵਿੱਚੋਂ ਭਾਵ ਪੈਦਾ ਕਰੋ, ਇਹਨਾਂ ਦੀ ਸੰਗਤ ਪੈ ਕਰਨੇ। ਆਪ ਕਹੋਗੇ ਜੀ ਅਤ ਕਥਨੀ ਨਹੀਂ, ਆਓ ਗੁਰੂ ਗ੍ਰੰਥ ਸਾਹਿਬ ਚੋਂ ਕੀ ਸ਼ਬਦ ਪੜ੍ਹੋ। ਗੁਰਦੇਵ ਦਾ ਫੁਨੇ ਹੈ, ਉਹ ਫੁਨੇ ਹੈ ਜੀ ਸਤਿਗੁਰਾਂ ਦਾ, ਮਿੱਤ ਕਾ ਚਿੱਤ ਅਨੂਪ ਸੋ ਮਰਮ ਨਾ ਜਾਣੀਏ। ਕਈ ਵਾਰੀ ਇਹਦੀ ਕਥਾ ਕੀਤੀ ਦਾਸ ਨੇ, ਕਹਿੰਦੇ ਨੇ ਮੇਰੇ ਮਿੱਤਰ ਦਾ ਚਿੱਤ ਜਿਹੜਾ ਉਹ ਉਪਮਾ ਤੋਂ ਰਹਿਤ ਹੈ। ਮਿੱਤਰ ਦਾ ਚਿੱਤ ਕੀ ਹੈ ਜੀ? ਮਿੱਤਰ ਦਾ ਚਿੱਤ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ।
ਗੁਰੂ ਕਦੀ ਨਹੀਂ ਕਿਤੇ ਜਾਂਦਾ। ਇਹ ਵੀ ਕਿਸੇ ਦਿਨ ਵਾਹਿਗੁਰੂ ਮਿਹਰ ਕਰੇ, ਟਾਈਮ ਮੇਰੇ ਕੋਲ ਬੜਾ ਘੱਟ ਏ। ਗੁਰੂ ਗ੍ਰੰਥ ਸਾਹਿਬ ਬੜੇ ਵੱਡੇ ਨੇ। ਇਹਦੇ ਵਾਸਤੇ ਮੈਂ ਤਾਂ ਕਹਿੰਦਾ ਨਾ ਬਾਬਾ ਜੀ, ਜੇ ਕਥਾ ਕਰਾਣੀ ਹੈ ਤੇ ਬੰਦੇ ਨੂੰ ਉਮਰ ਵੀ 700-800 ਸਾਲ ਦਿਓ, 700-800 ਸਾਲ ਬਾਅਦ ਵੀ ਨਹੀਂ ਕੁਛ ਬਣਨਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਿੱਤਰ ਦਾ ਚਿੱਤ ਕੀ ਹੈ? ਤੁਸੀਂ ਇਮਾਨਦਾਰੀ ਨਾਲ ਦੱਸੋ, ਜਿੰਨੇ ਬੈਠੇ ਹੋ ਮੰਨਦੇ ਹੋ ਗੁਰੂ ਨਾਨਕ ਸਾਹਿਬ ਚਲੇ ਗਏ? ਤੁਹਾਨੂੰ ਪਤਾ ਗੁਰੂ ਗੋਬਿੰਦ ਸਿੰਘ ਤੁਰ ਗਏ? ਇਹੀ ਤਾਂ ਇੱਕ ਕਿਰਪਾ ਕੀਤੀ। ਮੈਂ ਇੱਕ ਦਿਨ ਅਰਜ਼ ਕੀਤੀ ਸੀ, ਹਰੀਦਾਸ ਪੰਡਤ ਉਦਾਸੀ ਸਾਧੂ ਹਰਮੰਦਰ ਸਾਹਿਬ ਕੀਰਤਨ ਸੁਣਿਆ, ਉਹਨੇ ਇੱਕ ਸ਼ਬਦ ਕਿਹਾ ਸੀ, ਸਾਰਾ ਦਿਨ ਕੀਰਤਨ ਸੁਣਿਆ ਤੇ ਕਦੀ ਨੇਮ ਬਣਾਓ 3 ਕੁ ਦਿਨ ਦਾ, ਜੇ ਇੱਕ ਦਿਨ ਦਾ ਹੋ ਜਾਏ ਤੇ ਬਹੁਤ ਚੰਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰਮੰਦਰ ਸਾਹਿਬ 'ਚ ਕੀਰਤਨ ਸੁਣਨਾ ਹੈ। ਅੰਦਰ ਨਾ ਮਿਲੇ ਥਾਂ ਬਾਹਰ ਬਹਿ ਜਾਓ, ਤਾਂ ਕਿਹੜੀ ਗੱਲ, ਕਿਉਂਕਿ ਅੰਦਰ ਵੀ ਬਹਿਣ ਵਾਸਤੇ ਵੀ ਹੁਣ ਬੜਾ ਗ੍ਰਹਿ ਯੁੱਧ ਧਰਮ ਯੁੱਧ ਕਰਨਾ ਪੈਂਦਾ ਉੱਥੇ ਬਹਿਣ ਲਈ। ਜੇ ਇੱਕ ਦਿਨ 'ਚ ਨਹੀਂ, 3 ਦਿਨਾਂ 'ਚ ਬਣਾ ਲਓ। ਇੱਕ ਦਿਨ ਦੁਪਹਿਰੇ ਤੋਂ ਲੈ ਕੇ ਤੇ 10 ਵਜੇ ਤੱਕ, ਦੂਜੇ ਦਿਨ 10 ਵਜੇ ਤੋਂ ਲੈ ਕੇ 2:30-3 ਵਜੇ ਤੱਕ, ਤੀਜੇ ਦਿਨ 2:30-3 ਵਜੇ ਤੋਂ ਲੈ ਕੇ ਸ਼ਾਮ ਤੱਕ। ਤਿੰਨਾਂ ਦਿਨਾਂ 'ਚ ਘੱਟੋ ਘੱਟ ਇਹ ਤਾਂ ਪਤਾ ਲੱਗ ਜੂ ਕੀ ਮਰਿਆਦਾ ਜੀ ਅੰਦਰ ਦੀ, ਕਿਵੇਂ ਸਤਿਗੁਰੂ ਦੀ ਕਿਰਪਾ ਵਰਦੀ ਹੈ। ਗੁਰੂ ਸਾਹਿਬ ਕਿਤੇ ਨਹੀਂ ਗਏ। ਇਹ ਵਿਲੱਖਣ ਦਾ ਸਾਧੂ ਨੇ ਕਿਹਾ, ਬਾਹਰ ਨਿਕਲਿਆ ਨੱਚ ਉੱਠਿਆ, ਉਹਦੇ ਇੰਨੇ ਚੇਲੇ। ਉਹ ਕਹਿੰਦੇ ਨੇ ਹਰਮੰਦਰ ਸਾਹਿਬ ਦਾ ਕਲਸ ਦੇ ਦੇ ਕੇ ਉਹਦੀਆਂ ਅੱਖਾਂ 'ਚ ਚਾਨਣ ਆਵੇ ਪਿਆ। ਤੇ ਇੱਕ ਮੈਂ ਬੇਨਤੀ ਕਰਾਂਗਾ, ਪ੍ਰਬੰਧ ਜਿਹੋ ਜਿਹਾ ਮਰਜ਼ੀ ਹੋਵੇ, ਗੁਰੂ ਰਾਮਦਾਸ ਦੀ ਦਹਿਲੀਜ਼ ਨਹੀਂ ਕਦੀ ਛੱਡਣੀ, ਉਹ ਸਦੀਵ ਕਾਲ ਹੈ। ਉਹਨਾਂ ਪੁੱਛਿਆ ਜੀ ਚਮਕ ਕਿਉਂ? ਉਹਨੇ ਸ਼ਬਦ ਵਰਤੇ, ਭਾਈ ਵੀਰ ਸਿੰਘ ਨੇ ਲਿਖਿਆ, ਕਹਿੰਦਾ ਅਰੇ ਯਹਾਂ ਪਰ ਬਹੁਤ ਪੀਰ ਪੈਗੰਬਰ ਆਏ, ਸਾਧੂ ਸੰਤ ਆਏ, ਰਿਸ਼ੀ ਮੁਨੀ ਆਏ, ਯਹਾਂ ਪਰ ਸੂਫੀ ਆਏ। ਨਾਲ ਰੋ ਪਿਆ। ਪੁੱਛਿਆ ਕਿਉਂ? ਕਹਿਣ ਲੱਗਾ ਆਏ ਸਭੀ ਆਤਮ ਉਪਦੇਸ਼ ਦੇਕਰ ਵਾਪਸ ਚਲੇ ਗਏ। ਅਰੇ ਬਾਬਾ ਨਾਨਕ ਆਇਆ ਗਿਆ ਨਹੀਂ, ਕੀਰਤਨ ਕਾ ਰੂਪ ਧਾਰਨ ਕਰਕੇ ਹਰਮੰਦਰ ਮੇਂ ਬੈਠ ਗਿਆ। ਗੁਰੂ ਸਾਹਿਬ ਆਏ ਨਹੀਂ, ਆਏ ਨੇ, ਵਾਪਸ ਨਹੀਂ ਗਏ। ਗੁਰੂ ਅੱਜ ਵੀ ਕੀਰਤਨ ਤੇ ਬਾਣੀ ਦੇ ਰੂਪ ਚ ਮੌਜੂਦ ਹੈ। ਗੁਰੂ ਵਾਰ-ਵਾਰ ਹੋਕਾ ਦੇ ਕੇ ਕਹਿੰਦਾ ਸਤਿਗੁਰ ਬਚਨ ਬਚਨ ਕਹੈ ਸਤਿਗੁਰ ਪਾਦਰ ਮੁਕਤ ਜਨਾਵੈ ਗੋ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਹਜ਼ੂਰ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਦਿਆਂ ਮਿੱਤ ਕਾ ਚਿੱਤ ਅਨੂਪ ਸੋ ਮਰਮ ਨਾ ਜਾਣੀਐ, ਗਾਹਕ ਗੁਣੀ ਅਪਾਰ ਸੋ ਤਤ ਪਛਾਨੀਐ। ਅਗਲੀ ਤੁਕ ਮੈਂ ਅਰਥ ਕਰ ਲਈ, ਚਿੱਤੈ ਚਿੱਤ ਸਮਾਏ, ਦੋ ਵਾਰੀ ਆ ਗਿਆ ਜੀ, ਚਿੱਤੈ ਚਿੱਤ ਸਮਾਏ। ਆਪਣੇ ਚਿੱਤ ਨੂੰ ਗੁਰੂ ਦੇ ਸ਼ਬਦ ਦੇ ਚਿੱਤ ਵਿੱਚ ਸੱਟ ਦੇ, ਕਿਉਂਕਿ ਗੁਰੂ ਨਾਨਕ ਦਾ ਚਿੱਤ ਜਪਜੀ ਹੈ।
ਗੁਰੂ ਅਰਜਨ ਦੇਵ ਦਾ ਚਿੱਤ ਸੁਖਮਨੀ ਉਹਨਾਂ ਦੀ ਬਾਣੀ ਹੈ। ਕਬੀਰ ਜੀ ਭਗਤ ਜੀ ਦਾ ਚਿੱਤ ਉਹਨਾਂ ਦੀ ਰਚਨਾ ਹੈ। ਆਪਣੇ ਚਿੰਤਾ ਨਾਲ ਭਰੇ, ਬਿਮਾਰੀ ਨਾਲ ਭਰੇ, ਉੱਲੀ ਲੱਗੇ ਚਿੱਤ ਨੂੰ, ਕੌਣ ਖਾਦੇ ਚਿੱਤ ਨੂੰ, ਇੱਕੋ ਦਮ ਗੁਰੂ ਦੇ ਚਿੱਤ ਵਿੱਚ ਸੱਟ ਦੇ, ਉਹ ਚਿੱਤ ਇੰਨਾ ਕੁ ਪਵਿੱਤਰ ਹੈ, ਆਪਣੇ ਚਿੱਤ ਵਿੱਚ ਤੇਰੇ ਚਿੱਤ ਨੂੰ ਸਮਾ ਲਏਗਾ।